ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਗ੍ਰਿਫਤਾਰ ਕੀਤੇ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ, ਜਿਸ ਵਿਰੁੱਧ ਪੁਲਿਸ ਨੇ ਕਾਰਵਾਈ ਕਰਦਿਆਂ ਪ੍ਰਦਰਸ਼ਨ ਕਰਨ ਵਾਲੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤੇ ਜਾਣਕਾਰੀ ਮੁਤਾਬਕ ਬੀਤੇ ਦਿਨ ਗ੍ਰਿਫਤਾਰ ਕੀਤੇ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਇਹਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਦਰਮਿਆਨ ਕਿ ਇਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਦੇ ਮੱਦੇਨਜ਼ਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਜੋ ਅਮਨ ਸ਼ਾਂਤੀ ਭੰਗ ਨਾ ਕੀਤੀ ਜਾਵੇ। ਤਾਂ ਬੀਤੇ ਦਿਨੀ ਬਠਿੰਡਾ ਦੇ ਪਿੰਡ ਘੱਸੋਖਾਨਾ ਵਿਖੇ ਗੈਸ ਪਾਈਪਲਾਈਨ ਦਾ ਵਿਰੋਧ ਕਰ ਰਹੇ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਗ੍ਰਿਫਤਾਰੀ ਤੋਂ ਬਾਅਦ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ, ਜਿਸ ਦੇ ਤਹਿਤ ਕਿਸਾਨਾਂ ਦੇ ਵੱਲੋਂ ਸੂਬੇ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਅੱਗੇ ਧਰਨਾ ਦਿੱਤਾ ਜਾਣਾ ਸੀ। ਇਸ ਲਈ ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕਰਨ ਪਹੁੰਚੇ ਕਿਸਾਨ ਹਿਰਾਸਤ ਦੇ ਵਿੱਚ ਲਏ ਗਏ ਨੇ।
ਸਾਡਾ ਜੀ, ਸਾਨੂੰ ਧੱਕੇ ਨਾਲ ਇਹ ਗ੍ਰਿਫਤਾਰ ਕਰ ਰਹੇ ਆ ਜੀ, ਧੱਕੇ ਨਾਲ ਗ੍ਰਿਫਤਾਰ ਪ੍ਰਸ਼ਾਸਨ ਕਰ ਰਿਹਾ ਹੈ। ਕਾਰਨ ਸਾਡਾ ਜੀ ਕਾਕਾ ਸਿੰਘ ਕੋਰੜਾ ਪ੍ਰਧਾਨ, ਉਹਨਾਂ ਨੂੰ ਕੱਲ੍ਹ ਦਾ ਫੜ ਲਿਆ, 44 ਬੰਦੇ ਨਾਲ ਹੋਰ ਫੜੇ ਪਏ ਆ ਤੇ ਅਸੀਂ ਉਹਨਾਂ ਦੇ ਬਾਬਤ ਮੰਗ ਪੱਤਰ ਦੇਣ ਆਏ ਸੀਗੇ ਤੇ ਉਹ ਸਾਨੂੰ ਵੀ ਹੁਣ ਗ੍ਰਿਫਤਾਰ ਕਰ ਲਿਆ।
ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਸਰਕਾਰ ਦੀ ਗੁੰਡਾਗਰਦੀ ਆ, ਨਹਾਇਤ ਨਹਾਇਤ ਪ੍ਰਸ਼ਾਸਨ ਦੀ। ਪੀਸਫੁਲੀ ਬੈਠਿਆਂ ਨੂੰ ਸਾਨੂੰ ਉਠਾਇਆ ਗਿਆ। ਨਾ ਅਸੀਂ ਕੋਈ ਰੋਡ ਬਲੌਕ ਕੀਤਾ, ਨਾ ਕੋਈ ਨਾਅਰੇਬਾਜ਼ੀ ਕੀਤੀ। ਡੀਸੀ ਸਾਹਿਬ ਨੂੰ ਸਿਰਫ ਇੱਕ ਮੈਮੋਰੰਡਮ ਦੇਣ ਲਈ, ਘਸੋਖਾਨਾ ਜਿਹੜਾ ਸਰਕਾਰ ਧੱਕੇਬਾਜ਼ੀ ਕਰ ਰਹੀ ਆ, ਉਹਦੇ ਖਿਲਾਫ ਅਸੀਂ ਆਏ ਆ। ਉਹ ਸਾਨੂੰ ਆਪਣੀਆਂ ਮੰਗਾਂ ਰੱਖਣ ਦਾ ਵੀ ਹੱਕ ਨਹੀਂ, ਮੰਗਾਂ ਰੱਖਣ ਦਾ ਵੀ ਅਧਿਕਾਰ ਨਹੀਂ। ਇਹ ਤਾਂ ਕਦੇ ਵੀ ਗੋਰਿਆਂ ਟਾਈਮ ਤੇ ਵੀ ਨਹੀਂ ਹੋਇਆ, ਅੰਗਰੇਜ਼ਾਂ ਦੇ ਟਾਈਮ ਤੇ ਵੀ ਸਾਡੇ ਨਾਲ ਇਹ ਧੱਕਾ ਨਹੀਂ ਹੋਇਆ, ਜਿਹੜਾ ਧੱਕਾ ਸਾਡੇ ਨਾਲ ਹੁਣ ਹੋ ਰਿਹਾ।
ਦੇਖੋ ਜੀ, ਸਾਡਾ ਇਹਨਾਂ ਨੇ ਸੂਬਾ ਜਨਰਲ ਸਕੱਤਰ ਨੂੰ ਚੱਕਿਆ, ਹੋਰ ਸਾਡੇ ਕਿਸਾਨਾਂ ਨੂੰ ਅਰੈਸਟ ਕੀਤਾ। ਕੀ ਅਸੀਂ ਆਪਣੇ ਹੱਕਾਂ ਲਈ ਕੋਈ ਗੱਲ ਵੀ ਨਹੀਂ ਕਰ ਸਕਦੇ? ਚੱਕ ਕੇ ਦੇਖੋ, ਦੇਖੋ ਲਿਜਾ ਰਹੇ ਤੁਹਾਡੇ ਸਾਹਮਣੇ, ਸਾਰਿਆਂ ਨੂੰ ਭਰ ਕੇ ਜੇਲ੍ਹਾਂ 'ਚ ਲਿਜਾ ਰਹੇ ਨੇ। ਇਹ ਜੇ ਇਹ ਸਰਕਾਰ ਨੂੰ ਇਸੇ ਲਈ ਅਸੀਂ ਚੁਣਿਆ ਸੀਗਾ, ਆਹੀ ਦਿਨ ਦੇਖਣ ਲਈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਨੂੰ ਕਿ ਕੀ ਇਹਨਾਂ ਨੇ ਆਹ ਕੀ ਸਾਨੂੰ ਹੱਕ ਵੀ ਨਹੀਂ ਆ? ਸਾਡਾ ਜਮਹੂਰੀ ਹੱਕ ਆ ਇਹ ਸਭ ਚੀਜ਼ਾਂ ਦਾ ਕਿ ਆਪਣੇ ਹੱਕਾਂ ਲਈ ਅਸੀਂ ਲੜ ਸਕੀਏ ਜਾਂ ਬੋਲ ਸਕੀਏ। ਇਹ ਮੇਰਾ ਜਮਹੂਰੀ ਹੱਕ ਹੈ ਕਿ ਮੈਂ ਆਪਣੇ ਲਈ ਸੋਚ ਸਕਾਂ, ਮੈਂ ਬੋਲ ਸਕਾਂ, ਮੈਂ ਆਪਣੇ ਧਰਨਾ ਲਾ ਸਕਾਂ ਜੇ ਮੇਰੇ ਹੱਕਾਂ ਨੂੰ ਦਬਾਇਆ ਜਾ ਰਿਹਾ।
ਤੇ ਲਾਅ ਐਂਡ ਆਰਡਰ ਦੀ ਸਮੱਸਿਆ ਨੂੰ ਦੇਖਦੇ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਹਿਰਾਸਤ 'ਚ ਲਿਆ ਗਿਆ।
ਕੀ ਕਾਰਨ ਪਹੁੰਚੇ ਸੀ ਆਖਰ, ਕਿਉਂ ਇਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਹਿਰਾਸਤ ਚ ਲਿਆ ਗਿਆ ਜਿਹੜਾ ਹੈਗਾ?
ਇਹ ਇੱਥੇ ਮਤਲਬ ਲੋਕਾਂ ਨੂੰ ਇਲੀਗਲੀ ਲੋਕ ਇਹਨਾਂ ਦੇ ਕਰਕੇ ਇਹਨਾਂ ਨੇ ਸੜਕ ਜਾਮ ਕੀਤੀ ਸੀ, ਹਰਾਸ ਕਰ ਰਹੇ ਸੀ।
ਅੱਛਾ, ਕਿੰਨੇ ਕੁ ਲੋਕਾਂ ਨੂੰ ਹਿਰਾਸਤ ਚ ਲਿਆ ਗਿਆ?
ਇਹ ਤਕਰੀਬਨ 50 ਦੇ ਲਗਭਗ ਹੈਗੇ।
ਅੱਛਾ, ਮਾਮਲਾ ਵੀ ਦਰਜ ਕੀਤਾ ਜਾਊਗਾ?
ਕੀ ਕਾਰਨ ਹੈ ਜੀ?
ਉਹ ਬਾਅਦ ਦੇ ਵਿੱਚ ਦੇਖਦੇ ਹਾਂ ਕੀ ਕਾਰਵਾਈ ਕਰਨੀ ਹੈ।
ਅੱਛਾ, ਕਿੰਨੇ ਕੁ ਲੋਕ
ਕਾਰਨ, ਕਿੰਨੇ ਕਿੰਨੇ ਕਿਸਾਨ ਸੀ ਗ੍ਰਿਫਤਾਰ ਕੀਤੇ ਗਏ ਜੀ?
50 ਤੋਂ 60 ਦੇ ਵਿਚਕਾਰ ਹੈਗੇ।
ਕੀ ਕਰਨਾ ਹੈ ਸਰ, ਕਿਸ ਤਰ੍ਹਾਂ ਦਾ, ਕਿਉਂ ਇਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਹੈਗਾ?
ਇਹ ਦੇਖੋ, ਲਾਅ ਐਂਡ ਆਰਡਰ ਦੀ ਸਮੱਸਿਆ ਦੇ ਅਧੀਨ ਇਹਨਾਂ ਨੂੰ ਅਸੀਂ ਮਤਲਬ ਇਹਤਿਆਤ ਦੇ ਤੌਰ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ।
ਉਹ ਕਹਿੰਦੇ ਮੰਗ ਪੱਤਰ ਦੇਣ ਆਏ ਸੀ, ਸਾਡੇ ਕਿਸਾਨ ਫੜੇ ਨੇ, ਅਸੀਂ ਸ਼ਾਂਤਮਈ ਬੈਠੇ ਸੀਗੇ।
ਉਹ ਮੰਗ ਪੱਤਰ ਤਾਂ ਸਾਰੇ ਅਫਸਰ ਵੀ ਲੈਣ ਨੂੰ ਤਿਆਰ ਆ, ਮੰਗ ਪੱਤਰ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਫਿਰ ਕਾਰਨ ਕੀ ਰਿਹਾ? ਕੋਈ ਤਲਖੀ ਹੋਈ ਆ ਕਿਸੇ ਤਰ੍ਹਾਂ?
ਨਹੀਂ, ਇਹ ਦੇਖੋ ਧਾਰਾ ਜਿਹੜੀ ਇੱਕ 144 ਧਾਰਾ ਲਾਗੂ ਆ ਤੇ ਇਹਨਾਂ ਨੂੰ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ।
Thank you.